ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ ਭਾਜੀ।
ਕਿੰਨੀਆਂ ਵੈੜਾਂ?
ਵੀਰੇ ਚਾਰ ਆ ਆਪਣੇ ਕੋਲ ਅੱਜ।
ਚਾਰ ਆ, ਕਿੰਨੇ ਤੋਂ ਲੈ ਕੇ ਦੁੱਧ ਤੇ ਕਿੰਨੇ ਤੋਂ ਮੁੱਲ ਆ?
ਵੀਰੇ 6 ਕਿਲੋ ਦੁੱਧ ਤੋਂ ਲੈ ਕੇ ਦੁੱਧ 9 ਕਿਲੋ ਤੱਕ। ਅੱਛਾ। ਤੇ ਮੁੱਲ 12,000 ਤੋਂ ਲੈ ਕੇ ਤੇ ਰੱਬ ਤੇਰਾ ਭਲਾ ਕਰੇ 22,000 ਤੱਕ।
ਅੱਛਾ, ਲਾਸਟ 22,000 ਤੱਕ।
ਹਾਂ।
ਤੇ ਸ਼ੁਰੂ?
12,000 ਤੋਂ।
12,000 ਤੋਂ। ਤੇ ਦੁੱਧ?
ਦੁੱਧ 6 ਕਿਲੋ 12,000 ਵਾਲੀ ਦਾ।
ਤੇ ਨਾਮ ਬੋਲੀਂ ਆਪਣਾ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਏਪੁਰ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
Mobile number?
Mobile number 9876284269।
ਠੀਕ ਆ।
ਹਾਂਜੀ।
ਤੇ ਥਣ ਥੁਣ ਸਾਰੀਆਂ ਦੇ ਓਕੇ ਆ?
ਮੈਂ ਨਾ
ਕੱਲੀ ਕੱਲੀ ਤੇ ਪੁੱਛਣ ਦੀ ਲੋੜ ਤਾਂ ਨਹੀਂ?
ਨਾ ਹੀ ਨਾ ਲੈ, ਮੈਂ ਨਾ ਜੇ ਚ ਨੁਕਸ ਹੋਇਆ ਆਪਾਂ ਉਸੇ ਦੱਸ ਦੇਣਾ ਉਸੇ ਵੇਲੇ।
ਲੱਤਾਂ ਲੁੱਤਾਂ ਤੇ ਨਹੀਂ?
ਨਾ ਨਾ, ਲੱਤਾਂ ਲੁੱਤਾਂ ਕੋਈ ਨਹੀਂ ਮਾਰਦੀ ਮੇਰਾ ਵੀਰ, ਸਭ ਠੰਡੀਆਂ ਧੀਰੀਆਂ, ਠੰਡੀਆਂ ਸੀਲ। ਭਾਵੇਂ ਲੱਤਾਂ ਲਮਕੀ ਜਾਓ ਇਹਨਾਂ ਦੀਆਂ।
ਠੀਕ ਆ। ਚੱਲ ਆ ਤੋਰ ਹੈ, ਕਿੰਨਵਾਂ ਸੂਆ ਵਾ ਇਹ?
ਸੂਆ ਵੀ ਪਹਿਲਾ।
ਪਹਿਲਾ ਹੀ?
ਹਾਂਜੀ।
ਠੀਕ ਆ। ਦੁੱਧ ਕਿੰਨਾ?
ਦੁੱਧ 6 ਲੀਟਰ ਲੀਟਰਾਂ ਦਾ।
ਬਣੀ ਆ?
ਨਹੀਂ, ਬਣੀ ਦਾ ਨਹੀਂ ਪਤਾ ਵੀਰ ਆਪਾਂ ਨੂੰ।
ਅੱਛਾ, ਬਣੀ ਦਾ, ਸੂਈ ਦਾ?
ਉਹ ਵੀ ਨਹੀਂ ਪਤਾ।
ਕਿਉਂ, ਪਤਾ ਹੀ ਕੋਈ ਨਹੀਂ?
ਨਹੀਂ ਨਹੀਂ, ਐਵੇਂ ਆਪਾਂ ਆਖੀਏ ਵੀ ਇਹ ਮਹੀਨਾ ਹੋ ਗਿਆ ਬਣੀ ਨੂੰ, 2 ਮਹੀਨੇ ਕੋ ਸੂਈ ਨੂੰ, ਫਾਇਦਾ ਕੋਈ ਨਹੀਂਗਾ।
ਤੇ ਕੱਦ ਨਿੱਕਾ ਜਿਹਾ ਹੀ ਆ।
ਕੱਦ ਨਿੱਕਾ ਜਿਹਾ, ਕਾਰ ਮਰੂਤੀ ਉਹ।
ਤੇ ਮੰਨ ਲਓ ਜਰਸੀਆਂ ਜਿੱਡਾ ਕੱਦ ਆ ਕਿ ਜਿੱਡੀ ਆ ਨਿੱਕੀ ਜਰਸੀ ਹੁੰਦੀ ਆ।
ਹਾਂ ਹਾਂ।
ਹਾਂ, ਕਾਰ ਮਰੂਤੀ ਤੇ ਵੱਡੀ ਹੋਣੀ ਇਹਦੇ ਨਾਲੋਂ।
ਹੈਂ? ਇਹ ਤਾਂ ਹੈ। ਆਪਾਂ ਮੁੱਲ ਹੀ ਇੰਨਾ ਕਰ ਦੇਣਾ ਕਾਰ ਮਰੂਤੀ ਦੀ ਚੌਹਾਂ ਟਾਇਰਾਂ ਜਿੰਨਾ।
ਅੱਛਾ, ਚੌਹਾਂ ਟਾਇਰਾਂ ਜਿੰਨਾ, ਠੀਕ ਆ।
ਜਿੰਨੇ ਚਾਰ ਟਾਇਰ ਪੈਂਦੇ।
ਠੀਕ ਠੀਕ ਆ।
ਹਾਂ।
ਤੇ ਰੱਸੀ ਪਾਉਣ ਦੀ ਲੋੜ ਆ?
ਆਪਣੀ ਮਰਜ਼ੀ, ਪਾਉਣੀ ਪਾ ਦੇ, ਕੋਈ ਗੱਲ ਨਹੀਂ।
ਨਹੀਂ ਤੇ ਕੋਈ ਗੱਲ ਨਹੀਂ, ਠੀਕ ਆ। ਤਾਂ ਮੁੱਲ?
ਮੁੱਲ ਵੀਰ ਆਪਣੇ ਨਾ ਤੈਨੂੰ ਪਤਾ ਲੈਣ ਵਾਲੇ ਹੁੰਦੇ ਆ। ਐਵੇਂ ਆਪਾਂ ਇਹ ਨਹੀਂ ਆਖਣਾ ਵੀ 15 ਲੈਣਾ, 18 ਲੈਣਾ, 20 ਲੈਣਾ ਵਾ। ਜਿਹੜਾ ਆਪਾਂ ਲੈਣਾ ਨਾ 12,500, ਵਿੱਚੋਂ 500 ਰੁਪਏ ਛੋਟ ਤੇ 12,000 ਰੁਪਏ ਪੂਰਾ ਲੈਣਾ ਵਾ।
ਉਹ ਚੋਂ ਹੋ ਜੂ ਛੋਟ?
ਨਹੀਂ, ਉਹ ਚੋਂ ਨਹੀਂ ਕੋਈ ਛੋਟ। ਗਲਤ ਗੱਲ ਨਹੀਂ ਕਰਨੀ।
ਪਰੇ ਮਾਰ, ਹੋਰ ਕੋਈ ਲੈ ਆਈਂ।
ਨਹੀਂ, ਵੇਚ ਕੇ ਬਾਹਰੋਂ ਮਿਲਦਾ ਹੀ ਨਹੀਂ ਕੋਈ ਭਰਾਵਾ, ਅੱਛਾ, ਜੇ ਲੈਣੇ ਬਾਹਰ ਫਿਰ ਲੱਗਦਾ ਹੀ।
ਨਗੀਨੇ ਮਿਲਦੇ ਨਹੀਂ ਆ।
ਨਹੀਂ ਮਿਲਦੇ, ਬਾਹਰੋਂ ਮਿਲਦੀਆਂ ਨਹੀਂ ਮੇਰਾ ਵੀਰ, ਕੋਈ ਲੈਣੇ ਪਤਾ ਫਿਰ ਲੱਗਦਾ ਹੀ।
ਠੀਕ ਠੀਕ ਆ।
ਹਾਂ।
ਚਲੋ ਕਰਦੀਂ ਮਾਣ ਤਾਣ ਆਏ ਗਏ ਦਾ ਥੋੜਾ।
ਕਰਦਾ ਕਰਦਾ ਕਰਦਾ, ਜੇ ਕੋਈ ਦੂਰੋਂ ਆਇਆ ਨਾ ਤਾਂ ਰੁਪਈਆ 200 ਛੱਡ ਦਾਂਗੇ।
ਬੜੀ ਬਹਾਦਰੀ ਦਾ ਕੰਮ ਤੇ ਗਿਆ ਈ। ਮੈਂ ਕਰੂਗਾ ਯਾਰ 500, 200 ਯਾਰ, 200 ਦਾ ਬੰਦਾ ਤੁਰਿਆ ਤੁਰਿਆ ਜਾਂਦਾ, ਖਾ ਜਾਂਦਾ, ਕਿੱਡਾ ਤੂੰ ਮਾਣ ਤਾਣ ਕਰਤਾ ਈ 200।
ਉਹ ਵੀਰ ਨੇ ਦੱਸਿਆ ਅੱਗੇ, ਕਹਿੰਦਾ ਵੀ ਤਰਲੇ ਮਹੀਨਾ ਮਹੀਨਾ ਮਾਰਨੇ ਪੈਂਦੇ, ਤਾਂ ਜਾ ਕੇ ਇਦਾਂ ਦੀਆਂ ਲੱਭਦੀਆਂ।
ਲੱਭਦੀਆਂ।
ਠੀਕ ਠੀਕ ਠੀਕ। ਹਾਂ। ਤੇ ਵੇਚਣ ਵਾਲਾ ਫੋਨ ਕਰ ਲਿਆ ਕਰੋ ਵੀਰ।
ਕਰ ਲੈ, ਕਰ ਲੈ, ਕਰ ਲੈ, ਜੀ ਆਇਆਂ ਨੂੰ ਕਰੇਗਾ। ਉਹ ਹੋਰ ਮਾਣ ਤਾਣ ਕਰ ਦਾਂਗੇ 200।
ਹੋਰ ਕਰਾਂਗੇ।
ਹਾਂ।
ਠੀਕ ਹੈ। ਤੇ ਆ ਦੂਜੇ ਨੰਬਰ ਤੇ ਜਿਹੜੀ?
ਇਹ ਕੋਈ ਵੀ ਦੁੱਧ ਹੋਊਗਾ ਤਾਂ 8 ਕਿਲੋ।
8 ਕਿਲੋ।
ਆਪਾਂ 7 ਕਿਲੋ ਦੀ ਗਾਰੰਟੀ ਨੇ, ਕੋਈ ਮੇਰੇ ਇੱਥੇ ਚੋ ਕੇ ਲੈ ਜਾਏ।
ਗਾਰੰਟੀ ਗਰੰਟੀ ਨਾ ਲਵੇ, ਦੋ ਟਾਈਮ ਚੋ ਕੇ ਖੜੇ।
ਬਸ, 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 ਕੋਈ ਗਾਰੰਟੀ ਵਾਲੀ ਗੱਲ ਹੀ ਛੱਡੋ ਤੁਸੀਂ।
ਹਾਂ, ਗਾਰੰਟੀ ਤੇ ਨਾ ਜਾਵੇ।
ਅੱਜ ਦੇ ਦੌਰ ਵਿੱਚ ਗਾਰੰਟੀ ਨਾ ਬਾਬਾ ਨਾ।
ਆਹ।
ਫੈਸ਼ਨ ਦੌਰ 'ਚ ਸੱਚ।
ਤੇ ਦੰਦ ਦੁੰਦ ਪੂਰੇ ਆ?
ਮੈਂ ਨਾ ਹੈ ਹੀ ਵੈੜ ਦੂਜੀ ਸੂਈ ਮੇਰਾ ਵੀਰ।
ਨਹੀਂ, ਮੈਂ ਕਿਹਾ ਪੁੱਛ ਲਾਂ, ਕੱਦ ਬੜਾ ਵੱਡਾ ਨਾ।
ਇਹ ਕੱਦ ਨਾ ਹੈ ਗਾਂ ਚੰਗੀ, ਸਾਹਮਣੇ ਖੇਕੋ।
ਕਿ ਰੁੱਖਾ ਪਾਣਾ ਥੋੜਾ ਜਿਹਾ, ਤਾਂ ਮੈਂ ਪੁੱਛ ਲਿਆ।
ਸਿੱਧੀ ਜਿਹੀ ਗੱਲ, ਦੁੱਧ ਕਿਉਂਕਿ 20-22 ਲੀਟਰ ਚਵਾਉਂਦੀ ਰਹੀ ਗਾਂ।
نا ਚਵਾਉਂਦੀ ਤੇ ਰਹੀ ਹੋਣੀ, ਜਿੱਡਾ ਕੱਦ ਆ।
ਸੂਈ ਨੂੰ ਜਾਂ 2-2.5 ਮਹੀਨੇ ਲਈ ਤਾਂ ਆਪਾਂ ਲਾਗੋਂ ਲਿਆਂਦੀ ਤੋਰ ਕੇ ਹੀ ਆ, ਤੈਨੂੰ ਆਖਾਂ।
ਅੱਛਾ, ਤੋਰ ਕੇ ਲਿਆਂਦੀ, ਕਿਰਾਇਆ ਬਚ ਗਿਆ ਤੇਰਾ ਵੀ।
ਕਿਰਾਇਆ ਬਚ ਗਿਆ, ਹਾਂ, ਕਿਰਾਇਆ ਬਚ ਗਿਆ। ਨਹੀਂ, ਕਿਰਾਇਆ ਲੈ ਲਿਆ ਉਹਨੇ, ਬਾਬੇ ਨੇ ਲਈ ਤੋਰ ਕੇ 200 ਰੁਪਏ ਲਿਆ ਉਹਨੇ।
ਚੱਲ 200 ਲਿਆ ਵਾ, ਚੱਲ 1000 ਤਾਂ ਨਹੀਂ ਪਿਆ ਫੇਰ।
ਦੁੱਧ ਐਸ ਟਾਈਮ ਕੋਲ 7 ਕਿਲੋ। ਹਾਂ। ਹੋਰ ਕਿਸੇ ਦਾ ਆਪਾਂ ਕਹਿ ਨਹੀਂ ਸਕਦੇ, ਦੁੱਧ ਜਾਨੀ 10-12 ਕਿਲੋ ਦੁੱਧ ਕਰ ਜੂਗੀ।
ਸਟਾਲੇ ਆਉਂਦੇ ਆ ਗਾਂਹ ਸਾਂਭਦਾ ਦੁੱਧ, ਮਤਲਬ ਵਹਿੜਾਂ ਠੰਡ ਨੂੰ ਮੰਨਦੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਗਰਮੀ ਗੁਰਮੀ ਇਹਨਾਂ ਕੋਲ ਘੱਟ ਝੱਲੀ ਜਾਂਦੀ ਆ। ਤੇ ਬਾਕੀ ਦਰਮਿਆਨਾ ਬੰਦਾ ਵੀ ਸਿਆਲ ਚ ਡੰਗਰ ਰੱਖ ਲੈਂਦਾ, ਸਾਡੇ ਵਰਗਾ ਵੀ ਰੱਖ ਲੈਂਦਾ ਕੋਈ। ਬਿਲਕੁਲ। ਤੇ ਇਹਨੂੰ ਤੋਰੀਏ ਹਾਂ ਬਾ।
ਤੋਰ, ਤੋਰ।
ਸੂਆ ਦੂਜਾ ਕਿ ਤੀਜਾ?
ਸੂਆ ਆਪਣੇ ਹਿਸਾਬ ਨਾਲ ਕੋਈ ਲਾ ਲੇ।
ਦੂਜਾ ਲਾ ਲੇ ਕੋਈ, ਤੀਜਾ ਲਾ ਲੇ। ਦੁੱਧ 7 ਲੀਟਰ।
7 ਲੀਟਰ, 7 ਤੋਂ ਬਾਹਰ ਹੀ ਆ।
7 ਤੋਂ ਬਾਹਰ ਆ ਤੇ ਬਣੀ ਬੁਣੀ ਹੈਗੀ ਆ?
ਨਹੀਂ, ਨਹੀਂ, ਸੂਈ ਨੂੰ ਇਹ ਥੋੜ੍ਹਾ ਚਿਰ ਹੀ ਹੋਇਆ ਵਾ।
ਅੱਛਾ, ਥੋੜ੍ਹਾ ਚਿਰ ਹੀ ਹੋਇਆ ਵਾ।
ਹਾਂ, ਹਾਂ।
ਠੀਕ, ਠੀਕ ਆ। ਤੋਰਾ ਤਾਰਾ ਵਹਿੜ ਦਾ ਵਹਿੜਾਂ ਵਰਗਾ ਹੀ ਆ ਤਾਂ। ਗਾਈਆਂ ਵਾਲਾ ਨਹੀਂ ਆ।
ਡਾਕਟਰ ਸੁਖਵਿੰਦਰ ਉਹਨੇ ਸਵਾਈ ਸੀ ਗਾਈਆਂ।
ਅੱਛਾ, ਅੱਛਾ, ਅੱਛਾ।
ਉਹਨੇ ਟੀਕਾ ਟੂਕਾ ਉਹਨੇ ਲਾਇਆ ਸੀ ਇਹਨੂੰ।
ਠੀਕ ਆ। ਤੋਰਾ ਤਾਰਾ ਚੰਗਾ ਵਾ।
ਹਾਂ, ਤੋਰਾ ਇੱਕ ਨੰਬਰ।
ਤੋਰਾ ਵਹਿੜਾਂ ਵਾਲਾ ਤੇ ਸਰੀਰੋਂ ਗਾਈਂ ਆ। ਹਾਂਜੀ। ਹਨਾ? ਬਿਲਕੁਲ ਜੀ। ਅੱਛਾ, ਬਣੀ ਦਾ ਨੀ ਤੈਨੂੰ ਪਤਾ?
ਨਹੀਂ, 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 ਮੇਰਾ ਵੀਰ, ਇਹ ਸੂਈ ਥੋੜ੍ਹਾ ਟਾਈਮ ਹੋਇਆ ਵਾ ਤੇ।
ਅੱਛਾ, ਸੂਈ ਥੋੜ੍ਹਾ ਟਾਈਮ ਹੋਇਆ।
ਇਹ ਡਾਕਟਰ ਸੁਖਵਿੰਦਰ ਨੂੰ ਪਤਾ ਸਾਰਾ।
ਉਹ ਤਾਂ ਪੁੱਛ ਲਈਦਾ, ਕਈ ਰੀਆਂ ਘਰ ਸੂਣ ਵਾਲੀਆਂ ਵੀ ਨਿਕਲ ਆਈਆਂ।
ਨਹੀਂ, ਡਾਕਟਰ ਸੁਖਵਿੰਦਰ ਨੂੰ ਪਤਾ ਵਾ ਸਾਰਾ।
ਹਾਵੀ ਗੱਲ ਹੋ ਜਾਂਦੀ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ?
ਮੁੱਲ ਇਹਦਾ ਕਰ ਦਈਏ 16,000 ਰੁਪਇਆ।
ਵੀਰ, ਵੇਚਣ ਵਾਲੀ ਗੱਲ ਕਰਿਆ ਕਰ, ਮੁੱਲ ਨਾ ਕਰਿਆ ਕਰ।
ਲੈਣ ਦੇਣ ਯਾਰ, 14,000 ਰੁਪਇਆ, 1000 ਹੋਰ ਛੱਡ, 13,000 ਦੇ ਦਾਂਗੇ ਯਾਰ।
13,000 ਦੀ 7 ਲੀਟਰ ਵਾਲੀ ਨਹੀਂ ਮਿਲਣੀ।
ਨਹੀਂ ਮਿਲਣੀ।
ਵੱਡੀ ਵਹਿੜ।
ਮੈਂ ਨਾ ਦੁੱਧ
ਸਾਰਾ ਸਿਆਲ ਦੁੱਧ ਪੀ ਲਿਓ।
ਇਹ ਸੂਈ ਥੋੜ੍ਹਾ ਜਿਹਾ ਹੋਇਆ ਹੁੰਦੇ।
ਨਹੀਂ, ਨਹੀਂ, ਸੋਹਣੀ ਆ, ਇੱਕ ਜੇ ਕਿਤੇ ਝੱਬੂ ਝੁੱਬੂ ਪਾਇਆ ਹੁੰਦਾ, ਹੋਰ ਸੋਹਣੀ ਲੱਗਣੀ।
ਆਈ ਕੱਲ੍ਹ ਹੈ ਨਾ ਆਪਣੇ ਕੋਲ ਜੀ।
ਅੱਛਾ।
ਹਾਂ।
ਚੱਲ ਝੱਬੂ ਦੇ ਪੈਸੇ ਬਚਾ ਲਏ ਤੂੰ।
ਭਾਵੇਂ ਬਚਾਇਆ।
ਕਿਰਾਇਆ ਵੀ ਬਚ ਗਿਆ, ਤਾਂ ਮੁੱਲ ਘੱਟ ਹੀ।
ਨਹੀਂ, ਨਹੀਂ, ਲਿਆ 200 ਰੁਪਏ ਬਾਬੇ ਨੇ।
ਵੀਰ ਨੂੰ ਕਈ ਵਾਰ ਗੱਲ ਚੇਤੇ ਆ, ਕਈ ਵਾਰੀ ਹੱਸਣਾ ਵੀ ਚਾਹੀਦਾ ਵਾ।
ਹੱਸਣਾ।
ਕੋਈ ਬਾਪੂ ਕਹਿੰਦਾ ਸੀ ਬਿਨਾਂ ਮਤਲਬ ਤੋਂ ਵੀ ਗੱਲ ਕਰੀਏ ਤੇ ਹਾਸਾ ਨਿਕਲ ਆਉਂਦਾ, ਹਰ ਗੱਲ ਮਤਲਬ ਦੀ ਨਹੀਂ ਹੁੰਦੀ ਕਈ ਆ।
ਉਹ ਮੈਂ ਡਿੱਗ ਲੱਗਾ, ਤਿਲਕਣ ਡਿੱਗ ਲੱਗਾ ਉੱਥੇ।
ਥਣ ਥੁਣ ਬਰਾਬਰ ਆ, ਹੈਂ?
ਗੱਲ ਏਦਾਂ ਵੀ ਥਣ ਧਾਰ ਨਾਲ ਧਾਰ ਆਉਂਦੀ, ਮਗਰਲੇ ਨਾਲ ਮਗਰਲੇ, ਅਗਲੇ ਨਾਲ ਅਗਲੇ।
ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ?
ਨਹੀਂ, ਨਹੀਂ, ਰੱਸੀ ਨਹੀਂ ਪਾਉਣੀ ਪੈਂਦੀ, ਰੱਸੀ ਨਹੀਂ ਪਾਉਣੀ ਪੈਂਦੀ, ਉਹਦਾ ਪਾ ਵੀ ਲਈ ਦੀ, ਕੋਈ ਗੱਲ ਨਹੀਂ।
ਤੇ ਸੂਆ?
ਸੂਆ ਵੀਰੇ ਤੀਜਾ ਸੂਆ ਇਹਦਾ।
ਤੀਜਾ ਸੂਆ?
ਹਾਂ, ਕੋਈ ਟਾਈਮ ਟੂਮ ਨਹੀਂ ਲੱਗਾ ਕਰਮਾਂ ਵਾਲੀਆਂ ਨੂੰ, ਕਿਸੇ ਨੂੰ ਨਹੀਂ ਲੱਗਾ, ਤੈਨੂੰ ਮੈਂ ਕਹਾਂ।
ਠੀਕ। ਟਾਈਮ ਕਿੱਦਾਂ ਲੱਗ ਜਾਂਦਾ?
ਲੋਕੀ ਚੋਂਦੇ ਘੱਟ ਵੱਧ ਚੋ ਲੈਂਦੇ ਆ ਨਾ।
ਅੱਛਾ, ਅੱਛਾ, ਅੱਛਾ। ਟਾਈਮ ਵੀ ਲੱਗ ਜਾਂਦਾ।
ਇਹ ਆ ਵੀ ਆਪਣੀ ਵਿਕ ਗਈ ਤਾਂ ਵੀ ਠੀਕ ਆ, ਨਹੀਂ ਤੇ ਜ਼ਿਆਦਾ ਗੱਲ ਆ ਵੀ ਦੁੱਧ 700-800 ਰੁਪਏ ਦੁੱਧ ਰੋਜ਼ ਦੇਈ ਜਾਂਦੇ ਚੋਵੇਂ ਗਾਈਆਂ, ਤੈਨੂੰ ਮੈਂ ਕਿਉਂ ਕਹਾਂ।
ਦੁੱਧ ਤੇ ਲਾਈਆਂ ਹੀ ਆ। ਹਾਂ, ਚੱਲ ਵਧੀਆ ਦਿਹਾੜੀ ਪੈਂਦੀ ਆ ਤੇਰੀ ਵੀ ਘਰ ਬੈਠੇ ਦੀ।
ਗੱਲ, ਹਾਂ।
ਹਨਾ।
ਤੇ ਮਸਲਾ ਇਹ ਆ ਵੀ ਥਣ ਉੱਚਾ ਨੀਵਾਂ ਮਗਰਲਾ ਵਿਖਾਉਂਦੀ ਮਾੜਾ ਮਾੜਾ। ਪਰ ਜੇ ਧਾਰ ਨਾਲ ਦੋਵਾਂ ਅਗਲੇ ਨਾਲ ਅਗਲੇ, ਮਗਰਲੇ ਨਾਲ ਮਗਰਲੇ, ਧਾਰ ਦਾ ਫਰਕ ਨਿਕਲ ਆਉਣਾ ਇੱਕ ਦਾ ਵੀ, ਤੇ ਗਾਂ ਹੀ ਫ੍ਰੀ ਦੇ ਦਾਂਗੇ ਆਪਾਂ।
ਅੱਛਾ, ਅੱਛਾ।
ਹਾਂ।
ਇਹ ਆਫਰਾਂ ਨਹੀਂ ਮਿਲਣੀਆਂ, ਗਿਆਨ ਵੀਰ ਕੋਲ ਮਿਲਣੀਆਂ ਆਫਰਾਂ।
ਕਿਉਂਕਿ ਕਿਸੇ ਵੀਰ ਨੇ ਫੋਨ ਫਾਨ ਲਾਉਣਾ ਮੈਨੂੰ ਵੀਡੀਓ ਵੇਖ ਕੇ, ਇਹਨਾਂ ਥਣ ਵੀ ਉੱਚੇ ਨੀਵੇਂ, ਥਣ ਵੱਧ ਘੱਟ, ਮੈਂ ਇੰਨੀ ਗੱਲ ਕਹਿਣਾ ਕੋਈ ਇੱਥੇ ਚੋਵੇ। ਤੇ ਜੇ ਥਣ ਵੱਧ ਘੱਟ ਨਿਕਲਦਾ ਨਾ।
ਕੈਮ ਓਦਾਂ ਪੂਰੀ।
ਵੀ ਘੋੜਾ ਆਏ ਤੇ।
ਠੀਕ ਆ। ਚੰਗੀ ਆ, ਜਿੰਨੀ ਵੀ ਸਾਫ਼ ਸੁਥਰੀ ਆ।
ਦੁੱਧ ਵੀ ਇੰਨਾ ਹੈਗਾ, ਮਤਲਬ ਪੂਰਾ 9 ਲੀਟਰ ਦੁੱਧ ਲੀਟਰਾਂ ਵਾਲਾ ਹੀ।
ਪੈਪ ਲਾਈਨ ਚੰਗੀ ਲੱਗੀ ਆ।
ਪੈਪ ਲਾਈਨ ਬਹੁਤ ਤਗੜੀ ਆ।
ਵਧੀਆ।
ਆ ਵੀ ਇੱਧਰ ਹੀ ਵੱਡੀ।
ਜਿਹੜੇ ਹਿਸਾਬ ਨਾਲ ਥਣ ਲੇਵਾ, ਉਹ ਚਿਰਾਂ ਦੀ ਸੂਈ ਲੱਗਦੀ ਵੀਰ।
ਪਤਾ ਨਹੀਂ ਮੇਰਾ ਵੀ, ਦੁੱਧ 9 ਲੀਟਰ ਹੈਗਾ।
ਦੁੱਧ 9 ਲੀਟਰ ਹੈ, ਜਿੱਡਾ ਲੇਵਾ ਲੂਵਾ ਵਾ, ਦੁੱਧ ਤੇ 20 ਲੀਟਰ ਵਾਲੀ ਲੱਗਦੀ ਹੈ।
ਜੇ ਤੇ ਰਹਿ ਗਈ ਤਾਂ ਆਪਣੇ ਕੋਲ 20 ਲੀਟਰ ਕਰ ਹੀ ਲੈਣਾ ਆਪਾਂ ਥੱਲੇ।
ਨਹੀਂ, ਦੁੱਧ ਸਿਆਲ ਦੇ ਵਿੱਚ ਉਦਾਂ ਫਰਕ ਪੈ ਜਾਂਦਾ, ਹਰਿਆ ਹੋ ਜਾਂਦਾ।
ਹਾਂ। ਤੇ ਆ ਵੀ 9 ਲੀਟਰ ਲੀਟਰ ਵਾਲਾ ਪੱਕਾ ਹੈਗਾ ਵਾ।
ਬਣੀ ਬੁਣੀ ਬਾਰੇ ਪਤਾ?
ਇਹ ਨਹੀਂ ਪਤਾ।
ਅੱਛਾ, ਇਹ ਨਹੀਂ ਪਤਾ।
ਹਾਂ।
ਬਾਕੀ ਵੀਰ ਚੈੱਕ ਵੀ ਕਰਾ ਲਿਆ ਕਰਨ, ਕਈ ਰੰਗ ਪਤਾ ਕੋਈ ਕੁਆਲਿਟੀ ਬਣ ਵੀ ਜਾਂਦੀ। ਤੇ ਕੀ ਕਰਨਾ ਲੈਣ ਦੇਣ?
ਇਹ ਲੈਣ ਦੇਣ ਆਪਾਂ 20,000 ਰੁਪਏ।
ਮਾਣ ਤਾਣ?
ਕਰ ਦਾਂਗੇ 1000 ਰੁਪਏ ਹੋਰ।
18 ਨਾ ਕਰ ਦਈਏ?
ਚੱਲ ਜੇ ਤੂੰ ਕਹਿਣਾ ਯਾਰ, ਕੋਈ ਗੱਲ, 18,000 ਦੇ ਦਾਂ।
ਵੇਚ ਕੇ ਨਵਾਂ ਮਾਲ ਲਿਆ ਹੋਰ।
ਨਵਾਂ ਬੜਾ ਔਖਾ ਮਿਲਦਾ ਈ।
ਚੱਲ ਲਿਆ, ਮੰਨ ਲਓ ਮਿਲਿਆ ਹੀ ਆ, ਥੋੜਾ ਔਖਾ ਮਿਲ ਜੂਗਾ।
ਮੇਰੇ ਕੋਲ ਆਹ ਵੇਖੋ ਨਗੀਨਾ ਚੱਡਾ ਐ ਵੇ ਕੱਟ ਵਾਲਾ ਹੀ।
ਨਾ ਸੋਹਣੀ ਆ ਜਿੰਨੀ ਸੋਹਣੀ।
ਪਹਿਲਣ ਵੈੜ ਈ ਉਹ।
ਤੇ ਦੰਦਾਂ ਚ ਵੀਰ?
ਨਹੀਂ, ਇਹ ਨਹੀਂ ਪਤਾ, ਮੈਂ ਤੈਨੂੰ ਆਹ ਵੇਖੇ ਨਹੀਂ ਆ।
ਠੀਕ, ਠੀਕ।
ਹਾਂ।
ਸੋਹਣੀ ਆ, ਮੰਨ ਲਓ ਵੀ ਐਦਾਂ ਦੀਆਂ ਵੈੜਾਂ ਫਾਰਮਾਂ 'ਚ ਹੁੰਦੀਆਂ, ਸੋਹਣੀਆਂ ਸੁਨੱਖੀਆਂ।
ਮੈਂ ਨਾ ਕਿੱਲੇ ਤੇ ਬੱਝੀ ਸੋਹਣੀ ਲੱਗਦੀ ਮੈਨੂੰ।
ਹਾਂ, ਇਹ ਗੱਲ ਸਹੀ ਆ।
ਤੇ ਇਹਨੂੰ ਬਣੀ ਨੂੰ ਕੋਈ ਮਹੀਨਾ ਸਵਾ ਮਹੀਨਾ ਹੋ ਗਿਆ, ਨਿਕਲੇ ਕਿਸੇ ਦੀ ਕਿਸਮਤ, ਨਾ ਨਿਕਲੇ ਕਿਸੇ ਦੀ ਕਿਸਮਤ, ਸਿੱਧੀ ਜਿਹੀ ਗੱਲ ਆ।
ਸੂਆ ਪਹਿਲਾ?
ਸੂਆ ਪਹਿਲਾ, ਦੁੱਧ ਹੋਊ 8 ਕਿਲੋ, ਬਸ 7 ਕਿਲੋ ਕੋਈ ਮੇਰੇ ਕੋਲ ਲੀਟਰ ਮਾਰ ਕੇ ਲੈ, ਹੋਊ 8 ਕਿਲੋ ਹੀ।
ਠੀਕ ਆ।
ਪਰ 7 ਕਿਲੋ ਦੀ ਆਪਣੀ ਪੂਰੀ ਗਰੰਟੀ ਲਾ ਲਓ ਇਹਦਾ।
ਤੇ ਸੂਈ ਸਾਈ ਕਦੋਂ ਦੀ?
ਇਹ ਨਹੀਂ ਪਤਾ। ਬਣੀ ਦੱਸਿਆ ਉਹਨਾਂ ਨੇ ਕਿ ਬਣੀ ਹੈਗੀ ਉਹ, ਸੂਈ ਦਾ ਨਹੀਂ ਪਤਾ ਤੈਨੂੰ ਮੈਂ ਕਿਉਂ ਕਹਾਂ। ਬਾਕੀ ਹੈ ਪਹਿਲਣ ਵੈੜ ਈ।
ਤੇ ਚਵਾਈ ਚੂਈ?
ਇੱਕ ਨੰਬਰ।
ਐ ਵਧੀਆ, ਵੇਖੋ ਵੈੜ ਪੂਰੀ ਸੋਹਣੀ ਆ।
ਕਿਤੇ ਭੋਰਾ ਭੂਰ ਛੱਟਾ ਵੀ ਹੈ ਨਹੀਂ ਕਿਤੇ।
ਠੀਕ, ਠੀਕ ਆ।
ਹਾਂ, ਵੇਖ ਕੇ।
ਚੰਗੀ ਵੈੜ ਆ।
ਹਾਂ।
ਸੋਹਣੀ ਸੁਨੱਖੀ ਆ।
ਬਿਲਕੁਲ, ਬਿਲਕੁਲ।
ਤੇ ਸਾਫ਼ ਸੁਥਰੀ ਆ, ਤੇ ਫੋਟੋਆਂ ਖਿਚਾਉਣ ਵਾਸਤੇ ਗਿਆਨ ਵੀਰ ਵਰਗਾ ਲੈ ਜੇ ਹੋਰ ਕੋਈ।
ਹਾਂ, ਬਸ ਮੈਂ ਦੁੱਧ ਜ਼ਿਆਦਾ ਨਹੀਂ ਸੇਵਾ ਕੀਤੀ, ਦੁੱਧ ਇਹਨੇ 10-12 ਕਿਲੋ ਦੁੱਧ ਹੱਸ ਕੇ ਕਰਨਾ।
ਠੀਕ ਆ। ਮਹੀਨੇ ਇੱਕ ਦੀ ਬਣੀ ਆ?
ਮਹੀਨੇ ਸਵਾ ਮਹੀਨੇ ਦੀ।
ਉਹਨੇ ਹੀ ਦੱਸਿਆ ਵਾ?
ਹਾਂ, ਘਰ ਵਾਲੇ ਨੇ।
ਘਰ ਵਾਲਿਆਂ ਦੱਸਿਆ ਮਹੀਨੇ ਦੀ ਬਣੀ ਆ, ਬਾਕੀ ਕਿਸਮਤ ਹੁੰਦੀ ਆ। ਬਾਕੀ ਤੁਹਾਡੇ ਕੋਲ ਵੀ ਕਿਸੇ ਸੱਜਣ ਮਿੱਤਰ ਨੇ ਲੈਣੀ ਆ।
ਆਪਾਂ ਨਾ ਮਾਲ ਘਰਾਂ ਵਾਲਿਆਂ ਕੋਲ ਲਈਦਾ, ਵਪਾਰੀ ਕੋਲ ਨਹੀਂ ਮੇਰਾ ਜੀ ਲਿਆਉਣਾ ਮੈਂ।
ਚੱਲ ਵਪਾਰੀ ਕੋਲ ਲੈ ਆਵੇ, ਗੱਲ ਤਾਂ ਜੇ ਤੇ ਵੇਚਦਾ ਤੇ ਵਪਾਰੀ ਕੋਲ ਵੀ ਲੈ ਆਵੇ।
ਹਾਂ, ਇਹ ਤਾਂ ਗੱਲ ਸਹੀ ਤੇਰੀ।
ਕਈ ਵਾਰੀ ਕਿਸਮਤ ਵਿਕਦੀ ਆ ਕਿਸੇ ਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਕਈ ਵਾਰੀ ਕਿਸੇ ਤੇ ਯਕੀਨ ਕਰਦੇ ਆ।
ਬਾਕੀ ਵੈੜ ਆਪਾਂ ਇਹ ਸਿੱਧੀ ਜਿਹੜੀ ਗੱਲ, ਦੁੱਧ ਦੇ ਪੈਸੇ ਲੈਣੇ ਆਪਾਂ ਸੋਹਣੇ ਪਾਉਂਦੇ ਸਿੱਧੇ।
ਨਹੀਂ, ਹੈ ਹੀ ਸੋਹਣੀ ਆ ਤੇ।
ਕਿਉਂਕਿ ਜਿੱਡੀ ਸੋਹਣੀ ਵੈੜ ਆ ਨਾ, ਜੇ ਕਿਤੇ ਗਾਂਹ ਮੰਨ ਲਾ ਬਣੀ ਨਿਕਲ ਆਉਂਦੀ ਆ, ਹਾਂ, ਤੇ ਜਾਨੀ ਭਿੰਡਰ ਸਾਹਿਬ ਲੱਖ ਰੁਪਏ ਦੀ ਤੇ ਹੈਗੀ ਆ।
ਨਹੀਂ, ਨਹੀਂ, ਹੈਗੀ, ਹੈਗੀ ਆ।
ਸਿੱਧੀ ਜਿਹੜੀ ਗੱਲ।
ਮੰਨਣਾ ਪਊ ਇਹ।
ਕਿਉਂਕਿ ਐ ਪੋਲੀ ਇੰਨੀ ਆ ਵੀ ਐ ਮਾੜਾ ਨੱਪਿਆ ਧਾਰਾਂ ਵੱਜਦੀਆਂ ਕਿਤੇ, ਐ ਕੋਈ ਭੂਰ ਨਹੀਂ ਛੱਟਾ ਨਹੀਂ। ਦੁੱਧ ਐਸ ਟਾਈਮ 7 ਲੀਟਰ ਪੂਰਾ ਲੀਟਰ ਵਾਲਾ ਹੀ।
ਤੇ ਕੀ ਕਰਨਾ ਲੈਣ ਦੇਣ, ਦੁੱਧ ਦੇ ਤੇ ਪੈਸੇ ਨਹੀਂ ਲੈਣੇ ਤੂੰ?
ਨਹੀਂ, ਦੁੱਧ ਵੀ ਨਾਲ ਲਾਵਾਂਗਾ ਤਾਂ ਕਿੰਨੇ ਦੇਣੇ ਹੋਣਗੇ।
ਲੈ, ਹੈ ਦੱਸ।
ਇੱਕ ਪਾਸੇ ਰਹਿ।
ਅੱਛਾ, ਇਹ ਮੁੱਲ ਇਹਦਾ ਵੀਰੇ 23 ਕਰਾ, 24 ਕਰਾ ਲਾ। ਹਾਂ। ਦੇ ਦਾਂਗੇ 22,000 ਦੀ।
ਅੱਛਾ, 22,000 ਦੀ?
ਹਾਂ, ਦੇ ਦਾਂਗੇ।
ਉਹ ਚੋਂ ਕਰੂੰਗਾ ਛੋੜ?
ਕਰ ਦਾਂਗੇ, ਕੋਈ ਗੱਲ ਨਹੀਂ। 50 ਕਿਲੋਮੀਟਰ ਤੱਕ ਪਹੁੰਚ ਹੀ ਕਰ ਦਾਂਗੇ ਇਹਦੀ।
ਅੱਛਾ।
ਹਾਂ।
ਤੇ ਫਿਰ ਲਾਗੇ ਵਾਲੇ ਨੇ ਓਦਾਂ ਮਾਣ ਕਰਾਉਣਾ ਹੀ ਫਿਰ।
ਫਿਰ 2000 ਛੱਡ ਦਾਂਗੇ, ਹੋਰ ਕੀ।
ਅੱਛਾ, ਟਿਕਾਣੇ ਆ ਜਾ ਤੂੰ, ਛੱਡ ਪਰਾਂ।
ਹਾਂ, ਪਹੁੰਚ ਪੰਜ ਰਹਿਣ ਦੇ ਨਾ।
ਹੈਂ, ਪਹੁੰਚ ਪੰਜ ਰਹਿਣ ਦੇ, 20,000 ਦੀ।
ਹਾਂ ਨਾ। 20,000 ਦੇ, ਹਾਂ ਨਾ 20,000 ਦੀ।
20,000 ਦੀ ਆ ਮੁੱਲ ਨਹੀਂ ਉਹ ਲੱਭਣਾ।
ਹਾਂ, ਬਾਕੀ
ਇਹ ਤਾਂ ਸਮਝ ਲੈ, ਇਹਨੇ ਗੱਲ ਸਹੀ ਦੱਸੀ ਓਦਾਂ।
ਏਡੀ ਸਿਆਣੀ ਵੇਲਾ ਆਪ ਕੈਮਰੇ ਦਾ ਮੂੰਹ ਕਰਕੇ ਖਲੋ ਗਈ।
ਨਾ ਨਾ, ਕੈਮਰੇ ਵੱਲ ਵੀ ਏਡੀ, ਨਾਲੇ ਸੋਹਣੀ।
ਕੱਦ ਵੇਖ ਕਿੱਡਾ ਵੱਡਾ ਜੀ।
ਨਾ ਨਾ, ਵਧੀਆ।
ਤੇਰੇ ਕੋਲ ਕਿੰਨੇ ਕੁ ਮੰਗੇ ਸੀ ਵੀਰ ਜਦੋਂ ਤੂੰ ਖਰੀਦਣ ਗਿਆ ਸੀ?
40,000।
ਅੱਛਾ, 40,000। ਤੂੰ ਤਾਂ ਬੜਾ ਹਿਸਾਬ ਨਾਲ ਮੰਗਿਆ ਫਿਰ।
ਹੁਣ 40,000 ਮੰਗਿਆ ਤੇ ਘੱਟੋ ਘੱਟ 40 ਵਪਾਰੀਆਂ ਦੇ ਉੱਤੋਂ ਲੰਘੇ ਨਹੀਂ ਆ।
ਅੱਛਾ, ਛਾਲਾਂ ਮਾਰ ਮਾਰ।
ਸਵਾਦ ਫੇਰ ਮੈਨੂੰ ਜਾ ਕੇ 18,000 ਦੀ ਮਿਲੀ।
ਤੇ ਏਦਾਂ ਹੀ ਆ ਵੀਰ।
ਹਾਂ।
ਹਾਂ, ਤੇ ਲੱਤਾਂ ਲੁੱਤਾਂ ਤੇ?
ਲੱਤ ਵਾਲਾ ਕੰਮ ਹੀ ਵੀਰ, ਇਹਦਾ ਗਾੜੀ ਪਹਾੜਾ ਪਾਓ ਤੇ ਰੱਸੀ ਬਾਅਦ ਚੋ ਲੋ।
ਇਹ ਰੱਸੀ ਪਾਉਂਦੀ ਆ?
ਆਹ ਇੱਕ ਆਹ ਵੀ ਰੱਸੀ ਪਾਉਂਦੀ, ਆਹ ਵੀ ਰੱਸੀ ਪਾਉਂਦੀ, ਤਾਂ ਉਹ ਐਂਡ ਰੱਸੀ ਪਾਉਂਦੀ, ਉਹ ਨਹੀਂ ਰੱਸੀ।
ਸ਼ੁਰੂ ਚ ਤੂੰ ਵੀਰ ਇਹ ਨਹੀਂ ਕਿਹਾ ਵੀ ਰੱਸੀ ਕੋਈ ਨਹੀਂ ਪਾਉਂਦੀ?
ਨਹੀਂ, ਮੈਂ ਆਪਣੀ ਮਰਜ਼ੀ ਆ।
ਅੱਛਾ, ਮੈਂ ਕਿਹਾ
ਆਪਣੀ ਮਰਜ਼ੀ ਆ, ਪਰ ਕਹਿੰਦੀਆਂ ਕੁਛ ਨਹੀਂ ਕਰਮ ਵਾਲੀ, ਪੂਛ ਵੀ ਨਹੀਂ ਹਿਲਾਉਂਦੀਆਂ ਤੇ।
ਮੰਨ ਲਓ ਸ਼ੁਰੂ ਚ ਪੁੱਛਿਆ ਤੇ ਮੈਨੂੰ ਏਦਾਂ ਲੱਗਿਆ ਵੀ ਰੱਸੀ ਕੋਈ ਨਹੀਂ ਪਾਉਂਦੀ।
ਮੈਂ ਕਿਹਾ ਜਿਹੜੀ ਉਹ ਰੱਸੀ ਨਹੀਂ ਪਾਉਂਦੀ।
ਅੱਛਾ, ਅੱਛਾ।
ਇਹਨਾਂ ਨੂੰ ਪਾ ਲਈਦੀ ਆ।
ਠੀਕ, ਉਹ ਵਿਕ ਗਈਆਂ ਹੋਣੀਆਂ ਫਿਰ ਜਿਹੜੀਆਂ ਨਹੀਂ ਪਾਉਂਦੀ।
ਉਹ ਪਿਛਲੀ ਵੀਡੀਓ ਵੇਚ ਗਈਆਂ ਜਰਸੀਆਂ।
ਉਹ ਮੰਨ ਲਓ ਪਿਛਲੀ ਵੀਡੀਓ ਦਾ ਕਈ ਵਾਰੀ ਚੇਤਾ ਰਹਿ ਜਾਂਦਾ ਬੰਦੇ ਨੂੰ।
ਹਾਂਜੀ।
ਤੇ ਬਾਕੀ ਇਹੋ ਹੀ ਵੀਡੀਓ ਤੋਂ ਕੁਛ ਕਹਿਣਾ ਚਾਹੁੰਦੇ ਤੁਸੀਂ?
ਨਾ, ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਇੱਥੇ ਤਸੱਲੀ ਕਰਕੇ ਖੜੇ। ਹਾਂ। ਉਲਾਂਭਾ ਆਪਾਂ ਕਿਸੇ ਕੋਲ ਨਹੀਂ ਲੈਣਾ। ਇੱਥੇ ਦੁੱਧ ਵੇਖ ਲੈ, ਖੱਟਾ ਵਾ,
ਪਾਟਾ ਨੋਟ ਨਹੀਂ ਲੈਣਾ।
ਪਾਟਾ ਨੋਟ ਨਹੀਂ ਲੈਣਾ।
ਹਾਂ, ਤੇ ਵੀਰਾਂ ਨੂੰ ਬੇਨਤੀ ਇਹੋ ਹੀ ਹੱਥ ਜੋੜ ਕੇ।
ਬਸ।
ਇਹ ਬੇਨਤੀ ਨੂੰ ਇਹ ਨਾ ਸਮਝਿਆ ਕਰੋ ਵੀ ਇਹ ਕਹਿ ਤਾ ਵਾ ਤੇ ਕੰਨਾਂ ਤੋਂ ਇੱਧਰ ਨੂੰ ਖਸਕਾ ਲਿਆ ਕਰੋ।
ਬਸ।
ਥੋੜ੍ਹੀ ਜਿਹੀ ਗੱਲ ਵੱਲ ਧਿਆਨ ਦੇ ਦਿਆ ਕਰੋ।
ਬੇਨਤੀ ਨੂੰ ਕਰੋ ਪ੍ਰਵਾਨ।
ਹਾਂ, ਇਹ ਬੇਨਤੀ ਹੱਥ ਜੋੜ ਕੇ, ਕਿਤੇ ਵੀ ਡੰਗਰ ਖਰੀਦਣਾ, ਫੇਰ ਜੀ ਇੱਕ ਊਟ ਪਟਾਂਗ ਕਿਸੇ ਦੇ ਬਾਰੇ ਬੋਲਣਾ।
ਨਹੀਂ, ਬਿਲਕੁਲ ਸਹੀ ਗੱਲ ਹੈ ਮੇਰਾ ਵੀਰ।
ਉਦੋਂ ਪਹਿਲਾਂ ਪੈਸੇ ਜੇ ਤੇ ਪਾਸ ਆਉਂਦੀ ਤੇ ਪੈਸੇ ਦੇ ਦਿਓ।
ਬਸ।
ਤੇ ਨਹੀਂ ਤੇ ਰਹਿਣ ਦਿਓ।
ਇੱਥੇ ਬੱਝੀ ਆ, ਮੈਨੂੰ ਇਹ ਦੁੱਧ ਦੇਣੀ ਆ ਕਰਮਾਂ ਦੀ, ਜਿਹੜੀ ਗੱਲ ਹੈ।
ਨਹੀਂ, ਇਹ ਗੱਲ ਇਹ ਨਾ, ਜਿਹਨੇ ਵੇਚਣ ਵਾਸਤੇ ਲਿਆਂਦੀਆਂ ਵਾ, ਉਹਨੇ ਵੇਚ ਹੀ ਲੈਣੀ ਆ। ਤੇ ਇਹ ਬੇਨਤੀ ਨੂੰ ਮੰਨ ਲਓ ਵੀ ਕਬੂਲ ਕਰਿਆ ਕਰੋ। ਇਹ ਹੱਥ ਜੋੜ ਕੇ ਬੇਨਤੀ ਆ, ਵਾਰ-ਵਾਰ ਤਾਂਹੀਓ ਹੀ ਕਰਦੇ ਆ।
ਨਹੀਂ, ਇੱਕ ਗੱਲ ਨਹੀਂ ਸਮਝ ਆਈ ਵੀਰ, ਤੇਰੇ ਕੋਲ 40,000 ਮੰਗਿਆ ਤੇ ਤੂੰ ਕਿੱਦਾਂ ਸਸਤੀ ਕਰ ਲਈ ਯਾਰ? ਮੈਨੂੰ ਇਹ ਦੱਸ ਦੇ ਤਰੀਕਾ ਮਾੜਾ ਜਿਹਾ।
ਏਦਾਂ ਹੀ ਤਰਲੇ ਤੁਰਲੇ ਹੀ ਆ ਗਏ।
ਅੱਛਾ, ਤਰਲੇ ਵੀ ਮਾਰਨੇ ਪੈਂਦੇ ਆ?
ਤਰਲੇ ਮਾਰਨੇ ਪੈਂਦੇ। ਹੁਣ ਕੀ ਕਹੀਏ, ਉਹਨੇ ਸਿਆਣੇ ਦੀ ਕਹਾਵਤ ਹੁੰਦੀ, ਜਦੋਂ ਉਹ ਨਹੀਂ ਤੇ ਉਹ ਵੇਖਣਾ ਮੈਂ।
ਠੀਕ, ਠੀਕ।
ਉਹ ਗੱਲ ਹੋਈ, ਤੈਨੂੰ ਮੈਂ ਆਖੀ ਆ, ਉਹ ਤਰਲੇ ਮਾਰਨੇ ਪੈਣੇ ਆ।
ਠੀਕ, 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 ਠੀਕ ਆ।
ਚਲੋ।
ਜਿਹਨੂੰ ਕਹਿੰਦੇ ਨੂੰ ਚਾਚਾ ਬਣਾਉਣਾ ਪੈਂਦਾ, ਤਾਇਆ ਬਣਾਉਣਾ ਪੈਂਦਾ, ਦੇ ਦੇ।
ਅੱਛਾ, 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 ਇਹ ਵੀ ਚੀਜ਼ਾਂ ਕਰਨੀਆਂ ਪੈਂਦੀਆਂ। ਚਲੋ, ਜਿੱਥੇ ਜਿਹਦਾ ਮੰਨ ਲਓ ਸੂਤਰ ਆਉਂਦਾ ਵਾ ਤੇ।
ਬਿਲਕੁਲ, ਬਿਲਕੁਲ। ਹਾਂ, ਕੋਈ ਮੇਰਾ ਵੀਰ ਆਵੇ, ਤਸੱਲੀ ਕਰਕੇ ਖੜੇ, ਉਲਾਂਭਾ ਆਪਾਂ ਕਿਸੇ ਕੋਲ ਨਹੀਂ ਲੈਣਾ, ਦੋਹਰੇ ਫੇਰ ਬੋਲ ਦਈਏ। ਗਰੰਟੀ ਆਪਣੀ ਬਸ ਉਹ ਵੱਡੇ ਬੂਹੇ ਤੱਕ ਜੇ, ਮੁੜ ਕੇ ਕੋਈ ਗਰੰਟੀ ਨਹੀਂ ਹੈਗੀ।
ਠੀਕ ਆ।
ਹਾਂ।
ਨਹੀਂ, ਸਾਹ ਵਾਲੀ ਚੀਜ਼ ਆ।
ਬਿਲਕੁਲ, ਬਿਲਕੁਲ।
ਚੈੱਕ ਕਰਕੇ।
ਬਿਲਕੁਲ, ਬਿਲਕੁਲ।
ਕਈ ਵਾਰੀ ਕਿਸਮਤ ਅਗਲੇ ਦੀ ਮਾੜੀ ਹੁੰਦੀ ਆ ਉਹਦੇ। ਇੱਕ ਚੀਜ਼ ਹੋਰ ਦੱਸਾਂ ਮੈਂ, ਅਸੀਂ ਇੱਕ ਦਿਨ ਇੱਕ ਬੰਦੇ ਨੂੰ ਇਹੋ ਗੱਲ ਕਹੀ ਸੀ।
ਹਾਂਜੀ।
ਐਂ ਕਿਹਾ ਵੀ ਜਦੋਂ ਡੰਗਰ ਮਾੜਾ ਪੈ ਜਾਂਦਾ ਨਾ, ਤੂੰ ਮੰਨ ਲਓ ਹਜ਼ਾਰਾਂ ਵੀਡੀਓ ਪੈਣ, ਉਦੋਂ ਤੂੰ ਵੀ ਮਾੜਾ ਪੈ ਜਾਂਦਾ।
ਸਹੀ ਗੱਲ ਹੈ।
ਜਿੱਦਣ ਡੰਗਰ ਹੀ ਮਾੜਾ ਪਾਉਂਦਾ, ਡੰਗਰ ਹੀ ਚੰਗਾ ਬਣਾਉਂਦਾ ਅੱਗੇ ਨੂੰ।
ਸਹੀ ਗੱਲ ਹੈ।
ਇਹਨਾਂ ਦੇ ਮਾਣ ਕਰੀ ਜਾਂਦੇ ਵੀਰ ਵਪਾਰੀ ਵੀ।
ਬਿਲਕੁਲ, ਬਿਲਕੁਲ।
ਤੇ ਜਦੋਂ ਮਾੜਾ ਪੈ ਗਿਆ, ਉਦੋਂ ਗਾਲਾਂ ਪੈ ਜਾਂ, ਮਤਲਬ ਵੀ ਆਖ ਦਿੰਦਾ ਵੀ ਉਹ ਇੱਕ ਡੰਗਰ ਕਰਕੇ ਸਾਰਾ ਹੀ ਉਹਦੀਆਂ ਪਿਛਲੀਆਂ ਮਤਲਬ ਵੀ ਮਾੜਾ ਪੈ ਗਿਆ, ਵੀ ਉਹਨੇ ਮੰਨ ਲਓ ਮਾੜਾ ਕਰਤਾ ਸਾਡਾ।
ਬਿਲਕੁਲ, ਬਿਲਕੁਲ, ਬਿਲਕੁਲ ਭਾਜੀ।
ਤੇ
ਆਪਾਂ ਚਲੋ ਮੇਰਾ ਵੀ ਇੱਥੇ ਤਸੱਲੀ ਕਰਕੇ ਖੜੇ, ਜੇ ਦੁੱਧ ਇਹਨਾਂ ਦਿੰਦੀਆਂ ਵਾ ਠੀਕ ਆ, ਨਹੀਂ ਤਾਂ ਆਪਣੀ ਸਾਈ ਆਪਾਂ ਉਸੇ ਵੇਲੇ ਵਾਪਸ ਕਰ ਦੇਣੀ, ਕੋਈ ਐਡੀ ਗੱਲ ਨਹੀਂ ਆਪਾਂ ਨੂੰ।
ਠੀਕ ਆ। ਹਾਂ। ਇਹੋ ਹੀ ਪਸ਼ੂ ਆ ਵੀਰ ਕੋਲ, ਚੈੱਕ ਕਰਕੇ, ਤਸੱਲੀ ਕਰਕੇ।
ਸਟਾਲੇ ਸਟੂਲੇ ਹੈਗੇ ਹੋਣੇ ਦੁੱਧ ਇਹਨਾਂ ਕੰਮਾਂ 'ਚ ਵਧਣਾ ਵਾ।
ਵਧਣਾ, ਵਧਣਾ।
ਹਾਂ।
ਬਾਕੀ ਬੇਨਤੀ ਹਰ ਨਾਲ ਇਹੋ ਹੀ ਹੁੰਦੀ ਆ।
ਬਿਲਕੁਲ, ਬਿਲਕੁਲ।
ਤੇ ਵੀਡੀਓ ਕਰ ਦਿਓ ਸ਼ੇਅਰ।
ਧੰਨਵਾਦ।